ਆਪਣੇ ਹੀ ਦੋਸਤ ਦੇ ਨਾਲ ਮਖੌਲ ਮਜ਼ਾਕ ਕਰਨਾ ਇੰਨਾ ਭਾਰੀ ਪੈ ਗਿਆ ਕਿ ਦੋਸਤ ਨੇ ਗੁੱਸੇ ਦੇ ਵਿੱਚ ਆ ਕੇ ਹਾਕੀ ਦੇ ਨਾਲ ਦੋਸਤ ਦੀ ਗੱਡੀ ਭੰਨ ਦਿੱਤੀ। ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਵਾਇਰਲ ਹੋ ਜਾਂਦੀ ਹੈ। ਜੀ ਹਾਂ, ਦੋਸਤ ਦਾ ਮਖੌਲ ਮਜ਼ਾਕ ਨਾ ਸਹਿ ਸਕਣ ਕਾਰਨ ਗੁੱਸੇ ਵਿੱਚ ਆ ਕੇ ਦੂਜੇ ਦੋਸਤ ਨੇ ਕੀ ਕਾਰਾ ਕਰ ਦਿੱਤਾ ਹੈ, ਇਹ ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਇਹ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਪੁਰਾਣੀ ਸਬਜ਼ੀ ਮੰਡੀ ਦੀਆਂ ਤਸਵੀਰਾਂ ਨੇ, ਜਿਸ ਦੇ ਕੋਲ ਦੋਸਤ ਦੇ ਵੱਲੋਂ ਆਪਣੇ ਦੋਸਤ ਨਾਲ ਮਖੌਲ ਕਰਨਾ ਉਸ ਨੂੰ ਮਹਿੰਗਾ ਪੈ ਗਿਆ, ਜਦਕਿ ਦੂਜਾ ਦੋਸਤ ਗੁੱਸੇ ਦੇ ਵਿੱਚ ਆ ਜਾਂਦਾ ਹੈ। ਪਹਿਲਾਂ ਉਸ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਫਿਰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਸ਼ਰੇਆਮ, ਤੇ ਗੁੱਸੇ 'ਚ ਆ ਕੇ ਹਾਕੀ ਚੁੱਕ ਲੈਂਦਾ ਹੈ ਅਤੇ ਗੱਡੀ ਦੀ ਭੰਨ ਤੋੜ ਕਰ ਦਿੰਦਾ ਹੈ, ਜਿਸ ਦੇ ਕਾਰਨ ਗੱਡੀ ਦਾ ਭਾਰੀ ਨੁਕਸਾਨ ਹੋਇਆ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਤੇ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਘਟਨਾ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਮਾਮਲਾ ਸਮਰਾਲਾ ਦੀ ਪੁਰਾਣੀ ਸਬਜ਼ੀ ਮੰਡੀ ਦਾ ਸਾਹਮਣੇ ਆ ਰਿਹਾ ਹੈ। ਦੱਸਦੇ ਕਿ ਪੁਲਿਸ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਹੈ, ਜਦਕਿ ਇਸ ਸੰਬੰਧੀ ਜੋ ਬਿਆਨ ਸਾਹਮਣੇ ਆਏ ਨੇ, ਉਸ ਸੰਬੰਧੀ ਪੀੜਤ ਅਨਿਲ ਕੁਮਾਰ ਨੇ ਦੱਸਿਆ ਕਿ ਪੁਰਾਣੀ ਸਬਜ਼ੀ ਮੰਡੀ ਸਮਰਾਲਾ 'ਚ ਦੁਕਾਨ ਤੇ ਬੈਠਾ ਸੀ। ਉਕਤ ਨੌਜਵਾਨ ਵਿਪਨ ਰੋਜ਼ਾਨਾ ਉੱਥੋਂ ਲੰਘਦਾ, ਮੈਂ ਉਸ ਨੂੰ ਮਖੌਲ ਕਰਦਾ ਸੀ। ਉਕਤ ਨੌਜਵਾਨ ਜਦੋਂ ਉੱਥੋਂ ਲੰਘ ਰਿਹਾ ਸੀ ਤੇ ਮੈਂ ਆਮ ਦਿਨਾਂ ਵਾਂਗ ਉਸ ਨਾਲ ਮਜ਼ਾਕ ਮਖੌਲ ਕੀਤਾ, ਜਿਸ ਨੂੰ ਨਾ ਬਰਦਾਸ਼ਤ ਕਰਦੇ ਹੋਏ ਗੁੱਸੇ 'ਚ ਆ ਗਿਆ ਤੇ ਦੁਕਾਨ ਦੇ ਬਾਹਰ ਆ ਕੇ ਉਸ ਦੇ ਪਿਤਾ ਅਤੇ ਉਸ ਦੇ ਨਾਲ ਹੱਥੋਂ ਪਾਈ ਕਰਨ ਲੱਗ ਗਿਆ, ਜਿਸ ਤੋਂ ਥੋੜੀ ਦੇਰ ਬਾਅਦ ਉਸ ਨੂੰ ਫੋਨ ਆਇਆ ਕਿ ਵਿਪਨ ਉਸ ਦੀ ਗੱਡੀ ਭੰਨ ਰਿਹਾ ਹੈ। ਜਦੋਂ ਉਹ ਘਰ ਗਿਆ ਤਾਂ ਉਸਨੇ ਦੇਖਿਆ ਕਿ ਗੱਡੀ ਦਾ ਕਾਫੀ ਨੁਕਸਾਨ ਸੀ। ਇਸ ਸੰਬੰਧੀ ਉਸਨੇ ਪੁਲਿਸ ਨੂੰ ਸੂਚਨਾ ਦੇ ਕੇ ਹੁਣ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਜੀ ਅਨਿਲ ਕੁਮਾਰ ਹੈ ਜੀ, ਤੇ ਮੈਂ ਆਪਣੀ ਸ਼ਾਮ ਨੂੰ ਜੀ ਆਪਣੀ ਦੁਕਾਨ ਤੇ ਬੈਠੇ ਸੀ ਆਪਣੀ ਤੇ ਜੀ, ਤੇ ਦੁਕਾਨ ਤੇ ਬੈਠੇ ਮੁੰਡਾ ਲੰਘਿਆ ਜਾਂਦਾ ਸੀਗਾ ਜੀ, ਤੇ ਉਹਨੇ ਮੈਨੂੰ ਕੁਝ ਕਹਿਤਾ ਜੀ ਮੈਂ ਠੀਕ ਹੈ।
ਕੌਣ ਆ ਉਹ ਮੁੰਡਾ?
ਉਹ ਮੁੰਡਾ ਹੈਗਾ ਜੀ ਧਰਮਪਾਲ ਦਾ ਮੁੰਡਾ ਜੀ ਉਹ, ਤੇ ਉਹ ਨਾ ਜਾਂ ਲੰਘਦਾ ਜਾਂਦਾ ਸੀ ਪਹਿਲਾਂ ਮੈਨੂੰ ਕਦੇ ਮਜ਼ਾਕ ਕਰਦਾ ਸੀ ਤੇ ਮੈਂ ਵੀ ਉਹਦਾ ਨਾਮ ਹੈਗਾ ਜੀ ਵਿਪਨ ਕੁਮਾਰ ਜੀ।
ਨਾਮ ਕੀ ਉਹਦਾ?
ਤੇ ਮੈਂ ਮਜ਼ਾਕ ਕਰਿਆ ਜੀ ਤਾਂ ਉਹਨੇ ਮੈਨੂੰ ਗਾਲਾਂ ਗਲੋਚ ਕਰਨ ਲੱਗ ਗਿਆ ਜੀ ਜ਼ਿਆਦਾ, ਤੇ ਇਸ ਕਰਕੇ ਫਿਰ ਮੈਂ ਕਿਹਾ ਵੀ ਤੂੰ ਆ ਜਾ ਫਿਰ, ਤੇ ਮੇਰੇ ਉਹਨੇ ਹੱਥ ਪਾਈ ਕਰ ਲਈ ਉਹਨੇ ਮੇਰੇ ਨਾਲ ਜੀ। ਤੇ ਉਦੋਂ ਡੈਡੀ ਆਏ, ਫਿਰ ਡੈਡੀ ਨਾਲ ਹੱਥ ਪਾਈ ਕਰਕੇ ਚਲੇ ਗਏ ਜੀ। ਤੇ ਜਾਂਦੇ ਨੂੰ ਤੇ ਅਸੀਂ ਫਿਰ ਦੁਕਾਨ ਤੇ ਬਹਿ ਗਏ ਸੀਗੇ ਜਾ ਕੇ ਜੀ, ਮੈਂ ਤੇ ਡੈਡੀ। ਤੇ ਉਦੋਂ ਮੈਨੂੰ ਘਰੋਂ ਮੰਮੀ ਦਾ ਫੋਨ ਆਇਆ ਜੀ, ਕਹਿੰਦੇ ਵੀ ਕੋਈ ਗੱਡੀ ਭੰਨ ਗਿਆ। ਤੇ ਅਸੀਂ ਆ ਕੇ ਦੇਖੇ, ਗੱਡੀ ਦੀ ਜਮੀ ਚੀਜ਼ ਸੂਚੀ ਖਤਮ ਸੀਗੀ। ਤੇ ਅਸੀਂ ਥਾਣੇ ਜਾ ਕੇ ਰਿਪੋਰਟ ਲਿਖਾਈ, ਉਹ ਕਹਿੰਦੇ ਵੀ ਅਸੀਂ ਕਰਦੇ ਹਾਂ, ਤੇ ਪ੍ਰਸ਼ਾਸਨ ਤੋਂ ਇਹੀ ਮੰਗ ਰਹੇ ਸਾਡਾ ਜੋ ਵੀ ਨੁਕਸਾਨ ਹੋਇਆ ਜੀ ਸਾਡਾ ਕੀਤਾ ਜਾਵੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਹੈਗੀ ਘੱਟੋ ਘੱਟ ਜੀ 4 ਕੁ ਵਜੇ ਦੀ ਘਟਨਾ ਜੀ, ਤੇ 4:30 ਕੁ ਵਜੇ ਘਰੇ ਆ ਕੇ ਸਾਡੇ ਕੋਈ ਹੈ ਨਹੀਂ, ਗੱਡੀ ਭੰਨ ਗਈ, ਪੂਰੀ ਖਤਮ ਕਰਤੀ ਗੱਡੀ।
ਜਿਹੜਾ ਨੁਕਸਾਨ ਹੈ ਕਿੰਨੇ ਕੁ ਦਾ ਹੋਇਆ?
ਇਹ ਘੱਟੋ ਘੱਟ 1.5-2 ਲੱਖ ਦਾ ਨੁਕਸਾਨ ਹੈ, ਸ਼ੀਸ਼ੇ ਸਾਰੇ ਖਤਮ ਕਰਤੇ ਜੀ ਉਹਨੇ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸੰਜੇ ਹੈ ਜੀ।
ਕੀ ਘਟਨਾ ਹੋਈ?
ਘਟਨਾ ਵੀਰੇ, ਮੈਂ ਰੋਟੀ ਖਾਣ ਗਿਆ ਸੀਗਾ, ਦੇਖਿਆ ਧਰਮ ਵਾਲਾ ਮੁੰਡਾ ਪੀਪਨ, ਮੁੰਡੇ ਨਾਲ ਮੈਂ ਬਹਿਸ ਬਾਜ਼ ਕਰਦਾ ਸੀ, ਲੜਦਾ ਸੀਗਾ। ਆ ਕੇ ਹਟਾਇਆ, ਮੈਨੂੰ ਵੀ ਅੱਖਾਂ ਕੱਢ ਕੇ ਜਾਂਦਾ ਸੀਗਾ ਜੀ। ਮੈਂ ਕਿਹਾ ਭਾਈ ਹਟ ਜਾ, ਨਾ ਲੜ। ਇਹਨੂੰ ਧਮਕੀਆਂ ਦੇ ਗਿਆ, ਠੀਕ ਹੈ। ਮੁੰਡੇ ਨਾਲ ਮੈਂ ਖੱਬਰ ਬੰਦਾ ਲੜਦਾ ਸੀਗਾ, ਮੈਂ ਹਟਾਇਆ, ਮੈਨੂੰ ਵੀ ਗਾਲਾਂ ਕੱਢੀਆਂ ਉਹਨੇ, ਠੀਕ ਹੈ ਜੀ। ਇਸ ਤੋਂ ਬਾਅਦ ਘਰ ਘਰ ਜਾ ਕੇ ਗੱਡੀ ਭੰਨਤੀ ਉਹਨੇ ਜੀ।
ਕੀ ਲੱਗਦਾ ਕਿ ਕਿਉਂ ਜਿਹੜਾ ਬਹਿਸਬਾਜ਼ੀ ਹੋ ਰਹੀ ਸੀ ਨਾ?
ਵੈਸੇ ਭਾਈ ਪਤਾ ਨਹੀਂ ਮੈਨੂੰ, ਮੈਂ ਤਾਂ ਰੋਟੀ ਖਾਣ ਗਿਆ ਸੀ ਘਰੇ ਜੀ, ਮੁੰਡੇ ਨਾਲ ਬਹਿਸ ਬਾਈ ਕਰ ਰਿਹਾ ਸੀਗਾ।
ਤਾਂ ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿੰਨੇ ਕੁ ਦਾ ਨੁਕਸਾਨ
ਮੰਗਤਾ ਮੈਂ ਕਦੇ ਵੀ ਗੱਡੀ ਦਾ ਨੁਕਸਾਨ ਹੋਇਆ, ਆਪਣਾ ਭਰਪਾਈ ਕੀਤੀ ਜਾਵੇ।
ਕਿੰਨੇ ਕੁ ਦਾ ਨੁਕਸਾਨ
ਨੁਕਸਾਨ ਹੈਗਾ, ਦੇਖ ਲਓ ਜੀ, ਤੇਰੇ ਕੋਲ 2 ਲੱਖ ਦਾ ਨੁਕਸਾਨ ਹੈ ਵੀਰੇ।
ਹੈ? ਕੰਪਲੇਂਟ ਕੀਤੀ ਹੈ ਜੀ ਥਾਣੇ?
ਹਾਂ, ਕੋਈ ਕਿਤੇ ਉਠਾਣੇ ਕਿ ਕੰਪਲੀਟ ਵੀਰੇ।
ਕੀ ਕਹਿਣਾ ਉਹਨਾਂ ਨੇ ਪ੍ਰਸ਼ਾਸਨ?
ਕੋਈ ਇਹ ਤਾਂ ਆਏ ਸੀ ਕਿ ਦੇਖ ਕੇ ਗਏ ਨੇ।